ਇੰਸਪੈਕਟਰ ਪਰਨੀਤ ਸਿੰਘ ਢਿੱਲੋ, ਜਿਨ੍ਹਾਂ ਨੂੰ ਵਿਭਾਗ ਵੱਲੋਂ ਤਰੱਕੀ ਦੇ ਕੇ ਡੀਐਸਪੀ ਪ੍ਰਮੋਟ ਕੀਤਾ ਗਿਆ ਹੈ, ਜੋ ਇਸ ਵੇਲੇ ਡੀਆਈਜੀ ਬਾਰਡਰ ਰੇਂਜ ਦਫ਼ਤਰ ਵਿਖੇ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਨੂੰ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਅਤੇ ਉਹਨਾਂ ਦੀ ਪਤਨੀ ਸ਼੍ਰੀਮਤੀ ਨਿਰਮਲ ਕੌਰ ਨੇ ਪਰਿਵਾਰ ਸਮੇਤ ਡੀਐਸਪੀ ਪ੍ਰਨੀਤ ਸਿੰਘ ਢਿੱਲੋ ਨੂੰ ਸਨਮਾਨਿਤ ਕਰਦਿਆਂ ਵਧਾਈ ਦਿੱਤੀ।
ਮੈਂ ਬੜਾ ਵਧੀਆ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ, ਮਾਣ ਮਹਿਸੂਸ ਕਰਦਾ ਕਿ ਜਿੱਥੇ ਮੈਂ ਇੰਨੀ ਪੁਰਾਣੀ ਆਪਣੀ ਨੌਕਰੀ ਦੀ ਸ਼ੁਰੂਆਤ ਕੀਤੀ ਸੀ, ਉੱਥੋਂ ਦੇ ਲੋਕ ਵੀ ਮੈਨੂੰ ਅੱਜ ਤੱਕ ਯਾਦ ਰੱਖ ਕੇ ਔਰ ਮੇਰਾ ਮੈਨੂੰ ਮਿਲਣ ਆਉਂਦੇ ਨੇ ਅਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ ਕਿ ਜਿਹਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਸ਼ੁਰੂ ਦੀ ਨੌਕਰੀ ਕੀਤੀ ਸੀਗੀ ਐਜ਼ ਅ ਚੌਕੀ ਇੰਚਾਰਜ ਗੇਟ ਹਕੀਮਾਂ ਅਨਗੜ੍ਹ, ਅਤੇ ਉੱਥੇ ਮੈਨੂੰ ਮੌਕਾ ਮਿਲਿਆ ਸੀ ਉਸ ਸਮੇਂ ਲੋਕਾਂ ਦੀ ਸੇਵਾ ਕਰਨ ਦਾ।
ਅੱਜ ਮੈਂ ਮਾਨਯੋਗ ਆਈਜੀ ਸਾਹਿਬ ਨੂੰ ਅਹ, ਢਿੱਲੋਂ ਸ- ਪਰਿਵਾਰ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦਿੰਦਾ ਵਾਂ ਕਿ ਜਿਨ੍ਹਾਂ ਦੇ ਚਰਨਾਂ 'ਚ ਇਹੋ ਜਿਹੇ ਹੀਰੇ ਬੈਠੇ ਨੇ, ਤੇ ਇਹਨਾਂ ਦੀ ਹਾਈ ਕਮਾਂਡ ਮਾਨਯੋਗ ਡੀਜੀਪੀ ਸਾਹਿਬ, ਜਿਨ੍ਹਾਂ ਦੀ ਰਹਿਨਮਾਈ ਵਿੱਚ ਇਹ ਚੱਲ ਰਹੇ ਨੇ, ਜਿਨ੍ਹਾਂ ਦੇ ਹੁਕਮਾਂ ਦੀਆਂ ਪਾਲਣਾ ਕਰਦੇ ਨੇ। ਤੇ ਅੱਜ ਮੈਂ ਡੀਜੀਪੀ ਸਾਹਿਬ ਨੂੰ ਵੀ ਵਧਾਈ ਦਿੰਦਾ।